ਹਾਂਜੀ ਬਾਈ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ। ਤੇ ਅੱਜ ਦੀ ਵੀਡੀਓ ਬਾਈ ਆਪਣੇ ਕਿਸਾਨ ਭਰਾਵਾਂ ਦੇ ਲਈ, ਤੇ ਆਪਾਂ ਅੱਜ ਵੀਡੀਓ 'ਚ ਗੱਲਬਾਤ ਕਰਾਂਗੇ ਹਲਦੀ ਰੋਗ ਬਾਰੇ। ਜਿਵੇਂ ਕਿ ਸਾਰੇ ਭਰਾਵਾਂ ਨੂੰ ਪਤਾ ਵੀ ਇਸ ਵਾਰ ਹਲਦੀ ਰੋਗ ਇੰਨਾ ਜ਼ਿਆਦਾ ਪਿਆ ਪਿਆ ਵਾ ਕਿ ਤਕਰੀਬਨ ਸਾਰੇ ਹੀ ਝੋਨੇ ਤਬਾਹ ਕਰ ਦਿੱਤੇ ਹਲਦੀ ਰੋਗ ਨੇ। ਤੇ ਬਈ ਮੇਰਾ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਆਪਣੇ ਨੂੰ ਸਬਸਕ੍ਰਾਈਬਰ ਤੇ ਫੋਲੋ। ਤੇ ਵੀਡੀਓ ਨੂੰ ਭਰਾ ਬਣ ਕੇ ਕਿਸਾਨ ਭਰਾਵਾਂ ਦੀ ਹੈਲਪ ਲਈ, ਕਿਸਾਨੀਅਤ ਦੇ ਨਾਂ ਤੇ, ਇਨਸਾਨੀਅਤ ਦੇ ਨਾਂ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਵੀਰੇ ਹਰ ਇੱਕ ਭਰਾ ਦਾ, ਹਰ ਇੱਕ ਕਿਸਾਨ ਜੱਟ ਜ਼ਿਮੀਂਦਾਰ ਦਾ ਭਲਾ ਹੋ ਸਕੇ। ਬਾਈ ਜੇ ਫਸਲ ਆ ਤਾਂ ਜੱਟ ਜ਼ਿਮੀਂਦਾਰ ਆ, ਜੇ ਫਸਲ ਮਰ ਗਈ ਤਾਂ ਸਮਝ ਲਓ ਬਾਈ ਜੱਟ ਵੀ ਮਰ ਗਿਆ, ਕਿਸਾਨ ਵੀ ਮਰ ਗਿਆ। ਤੇ ਬਾਈ ਜੇ ਤੁਸੀਂ ਸਾਰੇ ਭਰਾ ਚਾਹੁੰਦੇ ਹੋ ਹਲਦੀ ਰੋਗ ਝੋਨੇ ਨੂੰ ਨਾ ਆਵੇ, ਤਾਂ ਤੁਹਾਨੂੰ ਉਹਦੇ ਲਈ ਇੱਕ ਸਿੰਪਲ ਤੇ ਆਸਾਨ ਜਿਹਾ ਮੈਂ ਤਰੀਕਾ ਦੱਸੂਗਾ। ਬਾਈ ਆਪਣੇ ਝੋਨੇ ਨੂੰ ਵੀ ਹਲਦੀ ਰੋਗ ਹੈਗਾ, ਅੱਧੇ ਨੂੰ ਹੈਗਾ, ਅੱਧੇ ਨੂੰ ਹੈ ਨਹੀਂ। ਜਿਹੜੇ ਤੇ ਆਪਾਂ ਤੇ ਆਪਾਂ ਤੁਹਾਨੂੰ ਉਹ ਦਿਖਾਉਂਦੇ ਵੀ ਕਿਹੜੇ ਕਿਹੜੇ ਝੋਨੇ ਨੂੰ ਹਲਦੀ ਰੋਗ ਹੈ ਨਹੀਂ। ਜਿਹੜੇ ਤੇ ਹੈਗਾ ਉਹ ਆਪਣੀਆਂ ਗਲਤੀਆਂ ਕਾਰਨ ਆਇਆ, ਜਿਹਤੇ ਹੈ ਨਹੀਂ ਉਹ ਆਪਣੀਆਂ ਸਮਝ ਲਓ ਸਮਝਦਾਰੀ ਕਰਕੇ ਨਹੀਂ ਆਇਆ। ਤੇ ਬਈ ਆਜੋ ਫਿਰ ਆਪਾਂ ਤੁਹਾਨੂੰ ਵਿਖਾਉਂਦੇ ਹਾਂ ਜਿਹੜੇ ਝੋਨੇ ਨੂੰ ਆਪਣੇ ਨੂੰ ਹਲਦੀ ਰੋਗ ਆ। ਬਈ ਇਸ ਝੋਨੇ ਨੂੰ ਆਪਣੇ ਨੂੰ ਤਕਰੀਬਨ ਸਾਰੇ ਨੂੰ ਹੀ ਹਲਦੀ ਰੋਗ ਪਿਆ ਹੋਇਆ। ਤੇ ਆਹ ਦੇਖ ਲਓ ਤੁਹਾਡੇ ਸਾਹਮਣੇ ਸਾਰਾ ਝੋਨਾ ਖਤਮ ਹੀ ਆ ਬਾਈ। ਆਹ ਦੇਖ ਲਓ ਸਾਰੀਆਂ ਮੁੰਜਰਾਂ ਕਿਵੇਂ ਖਰਾਬ ਹੋਈਆਂ ਪਈਆਂ, ਜਮਾਂ ਹੀ ਜਮਾਂ ਝੋਨੇ ਨੇ ਡੰਡ ਲਾਤੀ ਬਾਈ ਇਹਦੀ। ਇਹ ਹਲਦੀ ਰੋਗ ਆਇਆ ਸਿਰਫ ਆਪਣੀ ਗਲਤੀ ਕਰਕੇ ਆਇਆ ਬਾਈ ਜੀ। ਉਹ ਕਿਵੇਂ ਆਇਆ ਬਾਈ? ਆਪਾਂ ਇਹ 'ਤੇ ਸਪਰੇਅ ਕੀਤੀ ਸੀਗੀ ਉਦੋਂ ਜਦੋਂ ਇਹ ਸਾਰਾ ਨਿਸਰ ਆਇਆ ਸੀ ਚੰਗੀ ਤਰ੍ਹਾਂ, ਐਨ ਸਾਰਾ ਨਿਸਰ ਗਿਆ। ਆਪਾਂ ਬਈ ਉਦੋਂ ਇਹ 'ਤੇ ਸਪਰੇਅ ਕੀਤੀ ਸੀ ਹਲਦੀ ਰੋਗ ਵਾਲੀ, ਧੱਬਾ ਰੋਗ ਵਾਲੀ ਤੇ ਪੱਤਾ ਲਵੇਟ। ਤੇ ਵੀਰੇ ਇੰਨੀ ਵਧੀਆ ਤੇ ਮਹਿੰਗੀ ਦਵਾਈ ਪਾਈ ਸੀ, ਤਾਂ ਵੀ ਹਲਦੀ ਰੋਗ ਨਹੀਂ ਰੁਕਿਆ। ਆਹ ਦੇਖ ਲਓ ਤੁਹਾਡੇ ਸਾਹਮਣੇ, ਤਾਂ ਵੀ ਹਲਦੀ ਰੋਗ ਇਹਨੂੰ ਆ ਗਿਆ। ਆਹ ਦੇਖੋ ਬਾਈ, ਸਾਰੀਆਂ ਮੁੰਜਰਾਂ ਖਰਾਬ ਹੋ ਗਈਆਂ ਇਹਦੀਆਂ, ਜਮਾਂ ਪਟਾਕਾ ਮਾਰ ਗਿਆ ਤੇ ਇਹਦਾ ਝਾੜ ਵੀ ਹੁਣ ਘੱਟ ਜਾਣਾ ਤੇ ਹਲਦੀ ਰੋਗ ਨਹੀਂ ਰੁਕਿਆ ਬਾਈ ਜੀ। ਤੇ ਜਿਹੜੇ ਝੋਨੇ ਨੂੰ ਆਪਣੇ ਨੂੰ ਹੁਣ ਹਲਦੀ ਰੋਗ ਹੈ ਨਹੀਂਗਾ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਉਹ ਝੋਨਾ ਆਪਣਾ ਇੱਧਰਲੀ ਸਾਈਡ ਆ ਬਾਈ। ਆਹ ਦੇਖ ਲਓ ਵੀਰੇ, ਤੁਹਾਡੇ ਸਾਹਮਣੇ ਹੀ ਆ ਝੋਨਾ। ਇਹਦੇ ਇੱਕ ਵੀ ਦਾਣੇ ਨੂੰ, ਇੱਕ ਵੀ ਮੁੰਜਰ ਨੂੰ ਹਲਦੀ ਰੋਗ ਵਿਖਾ ਦਿਓ ਬਾਈ। ਕਿਸੇ ਪਾਸੇ ਵੀ ਇਹਦੇ ਹਲਦੀ ਰੋਗ ਹੈ ਨਹੀਂ, ਇੱਕ ਵੀ ਦਾਣੇ ਨੂੰ, ਇੱਕ ਵੀ ਮੁੰਜਰ ਨੂੰ। ਇਹਨੂੰ ਹਲਦੀ ਰੋਗ ਕਿਉਂ ਨਹੀਂ ਆਇਆ ਬਾਈ, ਉਹ ਵੀ ਤੁਹਾਨੂੰ ਮੈਂ ਦੱਸਦਾ। ਭਰਾ ਬਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਵੀਰ ਦਾ ਭਲਾ ਹੋ ਸਕੇ। ਗਾਂਹ ਨੂੰ ਚਲੋ ਐਤਕੀ ਜੋ ਹੋਣਾ ਸੀ ਹੋ ਗਿਆ, ਵੀ ਗਾਂਹ ਨੂੰ ਆਪਾਂ ਹਲਦੀ ਰੋਗ ਤੋਂ ਬਚ ਸਕੀਏ। ਤਾਂ ਬਾਈ ਇਹ ਤਾਂ ਬਾਈ ਆਪਣੇ ਇਸ ਝੋਨੇ ਨੂੰ, ਝੋਨੇ ਦੀਆਂ ਮੁੰਜਰਾਂ ਨੂੰ ਜਾਂ ਝੋਨੇ ਦੇ ਦਾਣੇ ਇੱਕ ਨੂੰ ਵੀ ਹਲਦੀ ਰੋਗ ਨਹੀਂ ਹੈਗਾ ਬਈ। ਇਹ ਕਿਉਂ ਨਹੀਂ ਹੈਗਾ, ਇਹਦੇ ਬਾਰੇ ਵੀ ਤੁਹਾਨੂੰ ਮੈਂ ਦੱਸਦਾ। ਇਹ 'ਤੇ ਬਾਈ ਆਪਾਂ ਸਪਰੇਅ ਉਦੋਂ ਕੀਤੀ ਜਦੋਂ ਇਹ ਨਿਸਰਿਆ ਨਹੀਂ ਸੀਗਾ। ਇਹ ਜਦੋਂ ਇਹ ਭੰਗੋਲ 'ਤੇ ਸੀਗਾ, ਜਾਣੀ ਕਿ ਇੱਥੇ ਸੀਗਾ, ਇੱਥੇ ਡੰਡੇ ਵਿੱਚ ਪਾਈਪਾਂ ਜਿਹੀਆਂ ਬਣੀਆਂ ਸੀ। ਇਹ 'ਤੇ ਬਾਈ ਜੀ ਆਪਾਂ ਸਪਰੇਅ ਉਦੋਂ ਕੀਤੀ।
ਤੇ ਇਹ ਤੇ ਵਿੱਚ ਹੁਣ ਦੇਖ ਲਓ, ਰਿਜ਼ਲਟ ਤੁਹਾਡੇ ਸਾਹਮਣੇ ਆ, ਜਮਾਂ ਵੀ ਇਹ ਤੇ ਹਲਦੀ ਰੋਗ ਨਹੀਂ ਆਇਆ ਬਾਈ, ਜਮਾਂ ਮਾੜਾ ਮੋਟਾ ਵੀ ਹਲਦੀ ਰੋਗ ਨਹੀਂ ਆਇਆ, ਇੱਕ ਵੀ ਦਾਣੇ ਨੂੰ ਇਹਦੇ ਹਲਦੀ ਰੋਗ ਨਹੀਂ ਹੈਗਾ ਬਾਈ। ਆਪਾਂ ਇਹ ਤਿੰਨ ਕਿੱਲੇ ਲੰਮੀ ਲੈਣ ਆ, ਤਿੰਨਾਂ ਕਿੱਲਿਆਂ ਤੇ ਆਪਾਂ ਸਪਰੇਅ ਉਦੋਂ ਕੀਤੀ ਜਦੋਂ ਇਹ ਨਿਸਰਿਆ ਨਹੀਂ ਸੀ, ਨਿਸਰਨ ਤੋਂ ਪਹਿਲਾਂ ਜਮਾਂ ਭੰਗੋਲ ਦੇ ਵਿੱਚ ਸੀ ਤੇ ਬਾਈ ਆਪਾਂ ਇਹ ਤੇ ਉਦੋਂ ਸਪਰੇਅ ਕੀਤੀ ਸੀਗੀ ਤੇ ਤਾਂ ਕਰਕੇ ਇਹਦਾ ਬਚਾਅ ਹੋ ਗਿਆ। ਤੇ ਆਪਾਂ ਇਹ ਤੇ ਸਪਰੇਅ ਉਦੋਂ ਕੀਤੀ ਸੀ ਜਦੋਂ ਇਹ ਸਾਰਾ ਨਿਸਰ ਗਿਆ। ਤੇ ਆਹ ਦੇਖ ਲਓ ਬਾਈ ਜੀ, ਦਵਾਈ ਵੀ ਇਹਨੂੰ ਰੋਕ ਨਹੀਂ ਸਕੀ, ਜਮਾਂ ਇਹ ਹਲਦੀ ਨਾਲ ਖਰਾਬ ਹੋ ਗਿਆ, ਪਟਾਕਾ ਮਾਰ ਗਿਆ ਜਮਾਂ। ਦੇਖੋ ਕਿਵੇਂ ਹਲਦੀ ਉੱਡਦੀ ਆ, ਜਮਾਂ ਮੁੰਜਰਾਂ ਖਰਾਬ ਹੋ ਗਈਆਂ। ਰਿਜ਼ਲਟ ਤੁਹਾਡੇ ਸਾਹਮਣੇ ਆ। ਭਰਾ ਬਣ ਕੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਆਪਣੇ ਕਿਸਾਨ ਭਰਾਵਾਂ ਦਾ ਫਾਇਦਾ ਹੋ ਸਕੇ, ਭਲਾ ਹੋ ਸਕੇ ਤੇ ਹਲਦੀ ਰੋਗ ਤੋਂ ਕਿਸਾਨ ਭਰਾ ਬਚ ਸਕਣ। ਵੀਰ ਬਣ ਕੇ ਸਪਰੇਅ ਉਦੋਂ ਕਰਿਆ ਕਰੋ ਜਦੋਂ ਝੋਨਾ ਨਿਸਰਨ ਤੋਂ ਪਹਿਲਾਂ, ਨਿਸਰਨ ਤੇ ਹੋਵੇ, ਜਿਵੇਂ ਭੰਗੋਲ ਤੇ ਆਇਆ ਹੋਵੇ ਜਾਂ ਤੇ ਉਦੋਂ ਸਪਰੇਅ ਕਰਿਆ ਕਰੋ, ਕਿਉਂਕਿ ਬਿਮਾਰੀ ਆਉਣ ਤੋਂ ਪਹਿਲਾਂ ਹੀ ਜੜ੍ਹ ਫੜ ਲੈਣੀ ਚਾਹੀਦੀ ਆ। ਮਰੇ ਦੇ ਮੂੰਹ ਨੂੰ ਘਿਓ ਲਾਉਣ ਵਾਲੀ ਗੱਲ ਹੋ ਜਾਂਦੀ ਬਾਅਦ ਚ ਤਾਂ ਬਈ। ਹੁਣ ਜਦੋਂ ਆਪਾਂ ਨਿਸਰੇ ਤੇ ਆ ਸਪਰੇਅ ਕੀਤੀ ਸੀ, ਆ ਤੁਹਾਡੇ ਸਾਹਮਣੇ ਲਾਈਵ ਹੀ ਆ, ਦੇਖ ਲਓ ਬਾਈ ਹਲਦੀ ਰੋਗ ਕਿੰਨਾ ਜਮਾਂ ਝੋਨਾ ਖਰਾਬ ਹੋ ਗਿਆ ਹਲਦੀ ਰੋਗ ਨਾਲ। ਆ ਤੁਹਾਡੇ ਸਾਹਮਣੇ ਆ ਰਿਜ਼ਲਟ। ਤੇ ਇਹ ਤੇ ਸਪਰੇਅ ਆਪਾਂ ਉਦੋਂ ਕੀਤੀ ਜਦੋਂ ਇਹ ਨਿਸਰਿਆ ਹੀ ਨਹੀਂ ਸੀ, ਇਹ ਹਜੇ ਜਮਾਂ ਭੰਗੋਲ ਤੇ ਸੀ। ਤੇ ਆ ਤੁਹਾਡੇ ਸਾਹਮਣੇ ਦੇਖ ਲਓ ਬਾਈ, ਲੈ ਉੱਡਦੀ ਹਲਦੀ ਹੈਗੀ ਕਿਸੇ ਪਾਸੇ ਵੀ ਹਲਦੀ, ਇੱਕ ਵੀ ਦਾਣੇ ਨੂੰ ਹੈਗੀ ਦਿਖਾ ਦਿਓ। ਤਾਂ ਭਰਾ ਬਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਆਪਣੇ ਹਰ ਇੱਕ ਕਿਸਾਨ ਭਰਾ ਦਾ ਭਲਾ ਹੋ ਸਕੇ। ਤੇ ਇੱਧਰ ਦੇਖ ਲਓ ਦੂਜੇ ਝੋਨੇ ਨੂੰ ਆਪਣੇ ਨੂੰ, ਆਹ ਦੇਖੋ ਉੜਦੀ ਨਿਰੀ ਹਲਦੀ ਹੀ ਹਲਦੀ ਆ। ਤੇ ਵੀਰ ਬਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹਰ ਇੱਕ ਵੀਰ ਕਿਸਾਨ ਭਰਾ ਦਾ ਭਲਾ ਹੋ ਸਕੇ ਯਾਰ ਬਾਈ, ਤੇ ਆਪਾਂ ਇਹ ਬਿਮਾਰੀ ਤੋਂ ਬਚ ਸਕੀਏ। ਚਲੋ ਐਤਕੀ ਜੋ ਹੋਣਾ ਸੀ ਹੋ ਗਿਆ, ਗਾਂਹ ਨੂੰ ਆਪਾਂ ਇਸ ਚੀਜ਼ ਦਾ ਧਿਆਨ ਰੱਖੀਏ ਬਾਈ ਵੀ ਨਾ ਸਪਰੇਅ ਉਦੋਂ ਕਰਿਓ ਜਦੋਂ ਝੋਨਾ ਨਿਸਰਨ ਵਾਲਾ ਹੋਇਆ, ਨਾ ਕਿ ਝੋਨੇ ਨਿਸਰੇ ਤੇ। ਜਦੋਂ ਝੋਨਾ ਨਿਸਰਨ ਵਾਲਾ ਹੋਇਆ ਉਦੋਂ ਸਪਰੇਅ ਕਰਿਓ ਭਰਾ, ਤੇ ਆਪਣਾ ਝੋਨਾ ਵੀ ਬਿਮਾਰੀ ਤੋਂ ਬਚ ਜੂਗਾ। ਤੇ ਜੇ ਸਪਰੇਅ ਆਪਾਂ ਉਦੋਂ ਕੀਤੀ ਜਦੋਂ ਨਿਸਰ ਗਿਆ, ਫਿਰ ਜਿੰਨੀਆਂ ਮਰਜ਼ੀ ਮਹਿੰਗੀਆਂ ਤੋਂ ਮਹਿੰਗੀਆਂ ਦਵਾਈਆਂ ਪਾ ਲਿਓ, ਕੁਛ ਨਹੀਂ ਹੋਣਾ ਵੀਰੇ, ਐਵੇਂ ਦਾ ਐਵੇਂ ਹੀ ਰਹੂਗਾ, ਬਿਮਾਰੀ ਤਾਂ ਆਊਗੀ। ਰਿਜ਼ਲਟ ਤੁਹਾਡੇ ਸਾਹਮਣੇ ਆ, ਆਹ ਦੇਖ ਲਓ ਸਾਰੇ ਝੋਨੇ ਨੂੰ ਹਲਦੀ ਜਿਹਤੇ ਆਪਾਂ ਸਪਰੇਅ ਝੋਨੇ ਨਿਸਰਨ ਤੋਂ ਬਾਅਦ ਕਰਾਈ, ਜੋ ਝੋਨਾ ਨਿਸਰ ਗਿਆ ਉਦੋਂ ਕਰਾਈ ਇਹ 'ਤੇ ਆਪਾਂ ਸਪਰੇਅ, ਤੇ ਇਹਦਾ ਰਿਜ਼ਲਟ ਦੇਖ ਲਓ ਤੇ ਆਹ ਝੋਨੇ ਦਾ ਰਿਜ਼ਲਟ ਦੇਖ ਲਓ ਬਾਈ, ਜਦੋਂ ਇਹ ਨਿਸਰਿਆ ਨਹੀਂ ਸੀ, ਇਹ ਤੋਂ ਪਹਿਲਾਂ ਨਿਸਰਨ ਤੋਂ ਪਹਿਲਾਂ ਸਪਰੇਅ ਕਰਾਈ ਆਪਾਂ। ਦੇਖ ਲਓ ਹੈਗੀ ਹਲਦੀ ਕਿਸੇ ਪਾਸੇ ਵੀ, ਲੈ ਹਿਲਾ ਹਲੂ ਕੇ ਵੇਖ ਲਓ ਜਿੰਨਾ ਮਰਜ਼ੀ, ਕਿਸੇ ਵੀ ਦਾਣੇ ਨੂੰ ਹਲਦੀ ਹੈਗੀ, ਤੁਹਾਨੂੰ ਵਿੱਚ ਵੀ ਵੜ ਕੇ ਦਿਖਾ ਦਿੰਦੇ ਆ, ਕਿਸੇ ਵੀ ਦਾਣੇ ਨੂੰ ਦਿਖਾ ਦਿਓ ਹਲਦੀ ਹੈਗੀ ਬਈ। ਬਾਈ ਵੀਡੀਓ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤਾਂ ਕਿ ਆਪਣੇ ਕਿਸਾਨ ਭਰਾਵਾਂ ਦਾ ਭਲਾ ਹੋ ਸਕੇ, ਆਪਣੇ ਕਿਸਾਨ ਭਰਾਵਾਂ ਦੀ ਹੈਲਪ ਦੇ ਲਈ, ਮਦਦ ਦੇ ਲਈ ਸਾਰੇ ਕਿਸਾਨ ਭਰਾ ਆਪਣੇ ਬਿਮਾਰੀ ਤੋਂ ਬਚ ਸਕਣ। ਬਾਈ ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ, ਜਲਦੀ ਮਿਲਦੇ ਹਾਂ ਫਿਰ ਇੱਕ ਨਵੇਂ ਬਲੌਗ ਦੇ ਵਿੱਚ। ਤਾਂ ਭਰਾ ਧਿਆਨ ਰੱਖਿਓ ਵੀ ਸਪਰੇਅ ਆਪਾਂ ਝੋਨੇ ਤੇ ਝੋਨਾ ਨਿਸਰਨ ਤੋਂ ਪਹਿਲਾਂ ਕਰਾਉਣੀ ਆ, ਨਾ ਕਿ ਝੋਨਾ ਨਿਸਰੇ ਤੋਂ ਬਾਅਦ। ਜੇ ਝੋਨਾ ਨਿਸਰੇ ਤੋਂ ਬਾਅਦ ਕਰਾਵਾਂਗੇ ਤਾਂ ਬਾਈ ਜੀ ਆਪਾਂ ਨੂੰ ਹਲਦੀ ਨੇ ਹੀ ਮਾਰ ਲੈਣਾ ਆਪਣਾ ਝੋਨਾ, ਸਾਰਾ ਗਲ ਜਾਣਾ, ਖਰਾਬ ਹੋ ਜਾਣਾ। ਤੇ ਜੇ ਝੋਨਾ ਨਿਸਰਨ ਤੋਂ ਪਹਿਲਾਂ ਕਰਾਵਾਂਗੇ ਤਾਂ ਆਪਣਾ ਝੋਨਾ ਵਧੀਆ ਇਸੇ ਤਰ੍ਹਾਂ ਹੀ ਵਧੀਆ ਰਹੂਗਾ। ਤਾਂ ਜਲਦੀ ਮਿਲਦੇ ਆ ਇੱਕ ਹੋਰ ਨਵੇਂ ਬਲੌਗ ਦੇ ਵਿੱਚ, ਤਦ ਤੱਕ ਲਈ ਸਾਰੇ ਭਰਾਵਾਂ ਦਾ ਧੰਨਵਾਦ, ਹੱਸਦੇ ਵਸਦੇ ਰਹੋ ਜੀ।